ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ buland awaaz media ਤੇ ਮੈਂ ਹਾਂ ਤੁਹਾਡਾ ਆਪਣਾ ਜੈਜੀ ਸਰਦਾਰ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਵਣ ਦਾ ਮਹੀਨਾ ਚੱਲ ਰਿਹਾ ਹੈ ਤੇ ਮਾਤਾ ਰਾਣੀ ਦੇ ਨਵਰਾਤਰੇ ਚੱਲ ਰਹੇ ਹਨ। ਸੋ ਨਵਰਾਤਰਿਆਂ ਦੇ ਦਿਨਾਂ ਦੇ ਵਿੱਚ ਪੰਜਾਬ ਵਿੱਚ ਜਗ੍ਹਾ ਜਗ੍ਹਾ ਤੇ ਲੰਗਰ ਲਗਾਏ ਜਾਂਦੇ ਹਨ। ਇਸੇ ਤਰ੍ਹਾਂ ਹੀ ਪਿੰਡ ਸੱਖੋ ਮਾਜਰਾ ਦੇ ਵਸਨੀਕ ਸਿੰਗਲਾ ਪਰਿਵਾਰ ਵੱਲੋਂ 24ਵਾਂ ਲੰਗਰ ਹਰ ਸਾਲ ਦੀ ਤਰ੍ਹਾਂ ਲਗਾਇਆ ਗਿਆ। ਤੁਸੀਂ ਵੇਖ ਸਕਦੇ ਹੋ ਕਿ ਸਿੰਗਲਾ ਪਰਿਵਾਰ ਵੱਲੋਂ ਸੰਗਤਾਂ ਨੂੰ ਬੜੀ ਖੁਸ਼ੀ ਦੇ ਨਾਲ ਲੰਗਰ ਛਕਾਇਆ ਜਾ ਰਿਹਾ ਹੈ ਤੇ ਮਾਤਾ ਰਾਣੀ ਦੇ ਜਿਹੜੀਆਂ ਕੰਜਕਾਂ ਉਹਨਾਂ ਨੂੰ ਪੂਜਿਆ ਗਿਆ ਹੈ। ਸੋ ਸਿੰਗਲਾ ਪਰਿਵਾਰ ਦਾ ਕਹਿਣਾ ਹੈ ਕਿ ਹਰ ਸਾਲ ਇਸੇ ਤਰ੍ਹਾਂ ਹੀ ਉਹ ਲੰਗਰ ਲਗਾਉਂਦੇ ਰਹਿਣਗੇ ਅਤੇ ਸੰਗਤਾਂ ਦੀ ਸੇਵਾ ਕਰਦੇ ਰਹਿਣਗੇ। ਤੁਸੀਂ ਵੇਖ ਸਕਦੇ ਹੋ ਕਿ ਸੇਵੇਦਾਰਾਂ ਵੱਲੋਂ ਵੀ ਬਹੁਤ ਹੀ ਖੁਸ਼ੀ ਦੇ ਨਾਲ ਅਤੇ ਸਾਫ਼ ਸੁਥਰੇ ਢੰਗ ਦੇ ਨਾਲ ਲੰਗਰ ਵਰਤਾਇਆ ਜਾ ਰਿਹਾ ਹੈ ਅਤੇ ਸਿੰਗਲਾ ਪਰਿਵਾਰ ਹਰ ਸਾਲ ਲੰਗਰ ਲਗਾ ਕੇ ਕਾਫੀ ਖੁਸ਼ੀ ਮਹਿਸੂਸ ਕਰਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੀ ਕਿਰਪਾ ਮਾਤਾ ਰਾਣੀ ਦੀ ਹੀ ਹੈ ਜੋ ਅਸੀਂ ਲੰਗਰ ਹਰ ਸਾਲ ਲਗਾਉਂਦੇ ਹਾਂ, ਇਹ ਮਾਤਾ ਰਾਣੀ ਦੀ ਮਿਹਰ ਸਦਕਾ ਹੀ ਸਭ ਹੋ ਰਿਹਾ ਹੈ। ਸੋ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਮੇਨ ਸੜਕ ਦੇ ਉੱਪਰ ਇਹ ਲੰਗਰ ਲਗਾਇਆ ਗਿਆ ਹੈ ਅਤੇ ਲੋਕ ਜਿਹੜੇ ਇੱਥੇ ਸੰਗਤਾਂ ਆਉਂਦੀਆਂ ਨੇ, ਉਹ ਸੰਗਤਾਂ ਇੱਥੇ ਲੰਗਰ ਛਕ ਕੇ ਆਰਾਮ ਕਰਕੇ ਅੱਗੇ ਵੱਲ ਨੂੰ ਮਾਤਾ ਰਾਣੀ ਦੇ ਵੱਲ ਚਾਲੇ ਪਾਉਂਦੀਆਂ ਹਨ। ਸੋ ਤਸਵੀਰਾਂ ਤੁਹਾਨੂੰ ਮੋਰਿੰਡਾ ਸ਼ਹਿਰ ਦੀਆਂ ਦਿਖਾ ਰਹੇ ਹਾਂ, ਪਿੰਡ ਸੱਖੋ ਮਾਜਰੇ ਦੀਆਂ। ਬਾਬਾ ਜੀ, ਕਿੰਨਵਾਂ ਲੰਗਰ ਚੱਲ ਰਿਹਾ ਜੀ ਆਪਣਾ ਇਹ?
24ਵਾਂ ਲੰਗਰ ਚੱਲਦਾ ਜੀ।
24ਵਾਂ। ਹਰ ਸਾਲ ਲਗਾਉਂਦੇ ਜੀ?
ਹਾਂਜੀ, ਹਰੇਕ ਸਾਲ।
ਇਹ ਸੰਗਤਾਂ ਦੇ ਸਹਿਯੋਗ ਨਾਲ ਕਿ ਆਪਣਾ ਪਰਸਨਲ ਲਾਉਂਦੇ ਜੀ?
ਮਾਤਾ ਰਾਣੀ ਦੀ ਕਿਰਪਾ ਜੀ ਸਾਰੀ, ਮਾਤਾ ਰਾਣੀ ਸਾਰੀ ਚੀਜ਼ਾਂ।
ਮਾਤਾ ਰਾਣੀ ਦੀ ਆਪੇ ਲਾਉਂਦੇ ਜੀ।